ਸੋਸ਼ਲ ਮੀਡੀਆ ਤੇ ਹਮੇਸ਼ਾ ਐਕਟਿਵ ਰਹਿਣ ਵਾਲੇ ਵਿਸ਼ਵਦੀਪ ਫਾਜ਼ਿਲਕਾ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਵਿਸ਼ਵਦੀਪ ਦੀ ਭੈਣ ਨੇ ਲਾਈਵ ਹੋ ਕੇ ਖੁਲਾਸਾ ਕੀਤਾ ਹੈ ਕਿ ਵਿਸ਼ਵਦੀਪ ਨਾਲ ਪਿੰਡ ਦੇ ਹੀ ਕੁਝ ਲੋਕਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ ਅਤੇ ਉਸ ਨੂੰ ਨਾਜਾਇਜ਼ ਤੌਰ ਤੇ ਪੁਲਿਸ ਵੱਲੋਂ ਥਾਣੇ ਰੱਖਿਆ ਗਿਆ ਹੈ। ਨਾਲ ਹੀ ਉਸਨੇ ਦੋਸ਼ ਲਗਾਏ ਕਿ ਦੋਸ਼ੀਆਂ ਨੇ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਆਪਣੀ ਵਿਸ਼ਵਦੀਪ ਦੀ ਭੈਣ ਗੱਲ ਕਰ ਰਹੀ ਹਾਂ। ਅੱਜ ਵਿਸ਼ਵਦੀਪ ਕਿਤੇ ਅਰਨੀ ਵਾਲੇ ਚੱਲਿਆ ਸੀਗਾ ਤੇ ਉਹਨੂੰ ਕੱਲ ਨਾ, ਮਤਲਬ ਕੱਲ ਇੱਕ ਸਾਡੇ ਨਾਲ ਬੋਲੀ ਹੋਈ ਸੀ ਪੰਚਾਇਤੀ ਜ਼ਮੀਨ ਦੀ। ਕੱਲ ਵਿਸ਼ਵਦੀਪ ਨੇ ਜਾ ਕੇ ਉਹਦੇ ਮੈਂ ਗੁਰਦੁਆਰੇ ਜਾ ਕੇ ਅਨਾਉਂਸਮੈਂਟ ਕੀਤੀ ਸੀ ਕਿ ਕੱਲ ਨੂੰ ਜਾ ਕੇ ਮਤਲਬ ਬੋਲੀ ਹੋਣੀ ਹੈ ਪੰਚਾਇਤੀ ਜ਼ਮੀਨ ਦੀ। ਤੇ ਅੱਜ ਉਹੀ ਪੰਚਾਇਤੀ ਜ਼ਮੀਨ ਦੀ ਬੋਲੀ ਸੀਗੀ ਤੇ ਅੱਜ ਹੀ ਸਾਡੇ ਪਿੰਡ ਦੇ ਬੰਦਿਆਂ ਵੱਲੋਂ, ਆਮ ਆਦਮੀ ਪਾਰਟੀ ਦੇ ਬੰਦੇ ਆ, ਸਾਡੇ ਪਿੰਡ ਵਿੱਚ ਹੀ ਬੰਦਿਆਂ ਵੱਲੋਂ ਵਿਸ਼ਵਦੀਪ ਨੂੰ ਘੇਰਿਆ ਗਿਆ। ਨਾਲ ਉਹਦੇ ਦੋ ਮੁੰਡੇ ਹੋਰ ਸੀ। ਵਿਸ਼ਵਦੀਪ ਨੂੰ ਜਦੋਂ ਰਸਤੇ ਵਿੱਚ ਘੇਰਿਆ ਤੇ ਉਹਨਾਂ ਨੇ ਮਤਲਬ ਜਿਹੜੀ ਇੱਕ ਦੁਕਾਨ ਦਾ ਸ਼ਟਰ ਸੀ, ਉਹ ਬੰਦ ਕਰਕੇ ਦੋ ਬੰਦਿਆਂ ਨਾਲ ਉਹਨਾਂ ਨੇ ਕੁੱਟਿਆ। ਫਿਰ ਉਸ ਤੋਂ ਬਾਅਦ ਚੂੜੇ ਚਮਿਆਰ ਕਹਿ ਕੇ ਉਹਨੂੰ ਧਮਕਾਇਆ ਗਿਆ। ਫਿਰ ਉਸ ਤੋਂ ਬਾਅਦ ਪੁਲਿਸ ਆਈ। ਪੁਲਿਸ ਨੇ ਆ ਕੇ ਵਿਸ਼ਵਦੀਪ ਨੂੰ ਜਾ ਕੇ ਉੱਥੇ ਥਾਣੇ 'ਚ ਰੱਖ ਲਿਆ।
ਪੁਲਿਸ ਉਹਨਾਂ ਵੱਲ ਦੀ ਗੱਲ
ਪੁਲਿਸ ਉਹਨਾਂ ਵੱਲ ਦੀ ਗੱਲ ਕਰਦੀ ਹੈ। ਜਦੋਂ ਪੁਲਿਸ ਨੇ ਆ ਕੇ ਵਿਸ਼ਵਦੀਪ ਨੂੰ ਤਾਂ ਘੇਰ ਲਿਆ, ਨਾਲ ਦੋ ਬੰਦੇ ਸੀ, ਉਹਨਾਂ ਨੂੰ ਵੀ ਥਾਣੇ ਵਿੱਚ ਰੱਖ ਲਿਆ ਤੇ ਕਿਸੇ ਨੇ ਉਹਨਾਂ ਨੂੰ ਕਿਸੇ ਨੇ ਵੀ ਮਤਲਬ ਥਾਣੇ ਦੇ ਵਿੱਚ ਕੀਤਾ ਨਹੀਂ। ਉਹ ਫਿਰ ਵੀ ਆਜ਼ਾਦ ਫਿਰਦੇ ਆ, ਉਹ ਫਿਰ ਵੀ ਆਪਦੇ ਘਰਾਂ ਵਿੱਚ ਬੈਠੇ ਆ ਤੇ ਵਿਸ਼ਵਦੀਪ ਅੱਜ ਥਾਣੇ ਵਿੱਚ ਬੈਠਾ। ਸਾਡੇ ਨਾਲ ਇੰਨਾ ਧੱਕਾ ਕਿਉਂ ਹੋ ਰਿਹਾ? ਕਿਹੜੀ ਗੱਲੋਂ ਇੰਨਾ ਧੱਕਾ ਹੁੰਦਾ? ਕਿਉਂ? ਸੱਚਾਈ ਤਾਂ ਸੱਚਾਈ ਆ। ਵਿਸ਼ਵਦੀਪ ਨੇ ਇੱਕ ਪੰਚਾਇਤੀ ਜ਼ਮੀਨ ਦੀ ਇੱਕ ਗੱਲ ਕੀਤੀ ਸੀ, ਇੱਕ ਗੱਲ ਦੇ ਨਾਲ ਹੀ ਉਹਨੂੰ ਮਤਲਬ ਥਾਣੇ 'ਚ ਕੀਤਾ ਗਿਆ ਤੇ ਕਹਿੰਦੇ ਤੇਰੇ ਤੇ ਪਰਚਾ ਕਰਾਂਗੇ। ਇਹ ਕਿਹੜਾ ਕਾਨੂੰਨ ਆ?
ਹਾਂ। ਥਾਣੇ 'ਚ ਬੈਠਾ ਜੀ।
ਥਾਣੇ 'ਚ ਬੈਠਾ ਅੱਜ ਉਹ, ਨਾਲ ਉਹਦੇ ਦੋ ਮੁੰਡੇ ਹੋਰ ਆ।
ਸਾਡੇ ਹੀ ਉਹ ਆ।
ਸਾਡੇ ਹੀ ਆ ਉਹ ਵੀ। ਉਹਨੂੰ ਮੱਛਰ ਡਰਾਇਆ ਧਮਕਾਇਆ, ਉਹਨਾਂ ਨੂੰ ਥਾਣੇ 'ਚ ਲੈ ਗਏ। ਤੇ ਕੀ ਗੱਲ, ਉਹ ਬੰਦੇ ਨਹੀਂ ਗੇ ਜਿਨ੍ਹਾਂ ਨੂੰ ਤੁਸੀਂ ਛੱਡਤਾ? ਕਿਉਂ, ਉਹਨਾਂ ਦਾ ਕੋਈ ਕਸੂਰ ਨਹੀਂਗਾ? ਵਿਸ਼ਵਦੀਪ ਨੂੰ ਅੱਜ ਥਾਣੇ ਵਿੱਚ ਰੱਖਿਆ ਗਿਆ, ਕਿਹੜੀ ਗੱਲੋਂ ਰੱਖਿਆ ਗਿਆ? ਉਹਨੇ ਕੋਈ ਜਾਂ ਕਿਸੇ ਧੀ ਭੈਣ ਨੂੰ ਗਾਲ ਕੱਢੀ ਸੀ ਜਾਂ ਕਿਸੇ ਨੂੰ ਡਰਾਇਆ ਧਮਕਾਇਆ ਸੀਗਾ? ਉਹਨੇ ਸਿਰਫ ਇੱਕ ਅਨਾਉਂਸਮੈਂਟ ਕੀਤੀ ਸੀ, ਅੱਜ ਬੋਲੀ ਹੋਣੀ ਹੈ ਪੰਚਾਇਤੀ ਜ਼ਮੀਨ ਦੀ। ਫਿਰ ਵੀ ਉਹਨੂੰ ਥਾਣੇ 'ਚ ਕੀਤਾ ਗਿਆ, ਨਾਲੇ ਬੰਦਿਆਂ ਨੇ ਘੇਰਿਆ ਉਹਨੂੰ, ਨਾਲੇ ਉਹਨੂੰ ਚਾਰ ਬੰਦੇ ਨਾਲ ਸੱਦੇ।
ਥਾਣਾ ਅਰਨੀ ਵਾਲਾ, ਥਾਣਾ ਅਰਨੀ ਵਾਲਾ।
ਅਰਨੀ ਵਾਲੇ ਥਾਣੇ ਵਿੱਚ ਉਹਨੂੰ ਰੱਖਿਆ ਤੇ ਅਰਨੀ ਵਾਲੇ ਮੁੰਡਿਆਂ ਨੇ ਉਹਨੂੰ ਘੇਰ ਕੇ ਤੇ ਅੱਛਾ ਉਹਨੂੰ ਜੇ ਉਹਦੇ ਸੱਟ ਫੇਟ ਮਾਰ ਦਿੰਦੇ ਫੇਰ?
ਕੁੱਟ ਮਾਰ ਕੀਤੀ।
ਹਮਲਾ ਵੀ ਕੀਤਾ ਉਹਨਾਂ ਤੇ ਦੋਵਾਂ ਨੂੰ, ਮਤਲਬ ਉਹਨਾਂ ਨੂੰ ਨਾ ਥਾਣੇ ਉਹਦੇ ਵਿੱਚ ਸ਼ਟਰ ਦੇ ਵਿੱਚ ਦੁਕਾਨ ਬੰਦ ਕਰਕੇ ਉਹਨਾਂ ਨੂੰ ਕੁੱਟਿਆ ਗਿਆ। ਫਿਰ ਡਰਾਇਆ ਧਮਕਾਇਆ, ਗਾਲੀ ਗਲੋਚ ਕੀਤਾ, ਚੂੜੇ ਚਮਿਆਰ ਕਹਿ ਕੇ ਗੱਲ ਕੀਤੀ ਉਹਦੇ ਨਾਲ। ਉਹਦਾ ਕੀ ਕਸੂਰ ਸੀ? ਉਹਨੂੰ ਮਤਲਬ ਅੱਜ ਥਾਣੇ ਵਿੱਚ ਰੱਖਿਆ ਗਿਆ, ਕਿਹੜੀ ਗੱਲੋਂ ਰੱਖਿਆ ਗਿਆ ਉਹਨੂੰ ਥਾਣੇ ਦੇ ਵਿੱਚ? ਇੱਕ ਪੰਚਾਇਤੀ ਜ਼ਮੀਨ ਦੀ ਬੋਲੀ ਸੀ, ਜਿਹੜੀ ਗੱਲੋਂ ਉਹਨੂੰ ਥਾਣੇ ਵਿੱਚ ਰੱਖਿਆ ਗਿਆ।
ਆਮ ਆਦਮੀ ਪਾਰਟੀ ਤੇ ਬਹੁਤ ਜ਼ਿਆਦਾ ਧੱਕਾ ਕਰ ਰਹੇ।
ਹਾਂ, ਆਮ ਆਦਮੀ ਪਾਰਟੀ ਦੇ ਬੰਦੇ ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਕਰ ਰਹੇ ਆ। ਕਿਹੜੀ ਗੱਲੋਂ ਕਰ ਰਹੇ ਆ?
ਹੈ। ਫਿਰ ਜਦੋਂ ਕੋਈ ਵੀਡੀਓ ਪਾਉਂਦਾ, ਫਿਰ ਉਹਨੂੰ ਗਾਲੀ ਗਲੋਚ ਕਰਦੇ ਆ ਮੈਸੇਜਾਂ ਤੇ। ਅੱਜ ਵੀ ਕਰਨਗੇ ਕਈ, ਅੱਜ ਵੀ ਕਰਨਗੇ ਜਿਹੜੇ ਇਹਦੀ ਆਮ ਆਦਮੀ ਪਾਰਟੀ ਦੇ ਜਿਹੜੇ ਗੰਦੇ ਬੰਦੇ ਆ ਜਿਹੜੇ, ਫਿਰ ਉਹਨੂੰ ਕਿਵੇਂ ਤੇ ਕਿਵੇਂ ਬੋਲਦੇ ਆ ਉਹਨੂੰ, ਕਿਹੜੀ ਗੱਲੋਂ ਬੋਲਦੇ ਆ? ਮਾਂ ਭੈਣ ਚੋਦਤੀ ਉਹਨੇ ਕਿਸੇ ਦੀ ਰੱਖਿਆ ਗਿਆ, ਕਿਹੜੀ ਗੱਲੋਂ ਕਰਦੇ ਉਹਦੇ ਨਾਲ ਐਵੇਂ? ਉਹਦੇ ਇਕੱਲੇ ਨਾਲ ਹੀ ਕਿਉਂ ਹੁੰਦਾ ਪੰਜਾਬ ਦੇ ਵਿੱਚੋਂ ਐਵੇਂ? ਫਿਰ ਉਹ ਤੇ ਪਿਛਲੇ ਸਾਲ ਤੇ 6 ਪਰਚੇ ਪਾਏ ਗਏ, ਕਿਹੜੀ ਗੱਲੋਂ ਪਾਏ ਗਏ ਉਹਦੇ ਤੇ? ਕੀ ਉਹ ਬੋਲਦਾ ਤਾਂ ਕਰਕੇ? ਐਦਾਂ ਨਹੀਂ ਹੁੰਦਾ, ਇੰਨਾ ਕਿਸੇ ਨਾਲ ਧੱਕਾ ਨਹੀਂ ਚਾਹੀਦਾ। ਅਸਲ ਇਨਸਾਨ ਹੋ ਵੀ ਇੰਨਾ ਧੱਕਾ ਨਾਲ ਧੱਕਾ ਕਿਸੇ ਨਾਲ ਨਹੀਂ ਚਾਹੀਦਾ ਜਿੰਨਾ ਤੁਸੀਂ ਕਰ ਰਹੇ ਆ। ਇੰਨਾ ਕਦੇ ਵੀ ਧੱਕਾ ਨਹੀਂ ਚੱਲਣਾ ਚਾਹੀਦਾ ਜਿੰਨਾ ਤੁਸੀਂ ਕਰ ਰਹੇ ਹੋ। ਇਸ ਕਰਕੇ ਮੇਰੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਇਹ ਬੇਨਤੀ ਆ, ਵਿਸ਼ਵਦੀਪ ਦਾ ਬਹੁਤ ਬਹੁਤ ਜ਼ਿਆਦਾ ਸਾਥ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।